ਮਹਾਤਮਾ ਬੁੱਧ ਜਦੋਂ ਤਪੱਸਿਆ ਕਰਨ ਵਿੱਚ ਜੰਗਲ ਵਿੱਚ ਗਏ ਤਾਂ ਨਾ ਉਹਨਾਂ ਦੇ ਮੂੰਹ ਤੇ ਦਾੜ੍ਹੀ ਸੀ, ਨਾ ਸਿਰ ਤੇ ਕੇਸ ਸਨ। ਲੇਕਿਨ 12 ਸਾਲ ਤਪ ਕਰਨ ਤੋਂ ਬਾਅਦ ਭਗਵਾਨ ਦੇ ਦੀਦਾਰ ਪਾ ਕੇ ਜਦੋਂ ਵਾਪਸ ਆਏ ਤਾਂ ਵੱਡਾ ਸਾਰਾ ਦਾੜ੍ਹਾ ਉਹਨਾਂ ਦਾ ਸੀ, ਸਿਰ ਤੇ ਕੇਸ ਸਨ। ਤੇ ਲੋਕਾਂ ਨੇ ਪੁੱਛਿਆ ਕਿ ਮਹਾਤਮਾ ਜੀ, ਤੁਹਾਨੂੰ ਦਾੜ੍ਹੀ ਕੇਸ ਮੁੰਨਣ ਵਾਸਤੇ ਕੈਂਚੀ ਨਹੀਂ ਲੱਭੀ, ਉੱਥੇ ਮਿਲੀ ਨਹੀਂ, ਉਸਤਰਾ ਨਹੀਂ ਮਿਲਿਆ? ਐਡੇ ਵੱਡੇ ਕੇਸ ਵਧਾ ਕੇ ਆ ਗਏ ਉਹ, ਸਿਰ ਤੇ ਕੇਸ ਵਧਾ ਲਏ, ਮੂੰਹ ਤੇ ਦਾੜ੍ਹਾ ਵਧਾ ਲਿਆ। ਉਹ ਕਹਿੰਦਾ, ਸਭ ਕੁਝ ਨਾਲ ਹੀ ਲੈ ਕੇ ਗਿਆ ਸਾਂ, ਉਸਤਰਾ ਵੀ ਮੇਰੇ ਕੋਲ ਸੀ, ਕੈਂਚੀ ਵੀ ਮੇਰੇ ਕੋਲ ਸੀ, ਇਹ ਸੇਵ ਕਰਨ ਵਾਲੀਆਂ ਸਾਰੀਆਂ ਚੀਜ਼ਾਂ ਮੇਰੇ ਕੋਲ ਸਨ। ਉਹ ਕਹਿਣ ਲੱਗਾ, ਲੇਕਿਨ ਮੇਰੀ ਬੰਦਗੀ ਓਨਾ ਚਿਰ ਭਗਵਾਨ ਨੇ ਪ੍ਰਵਾਨ ਨਹੀਂ ਕੀਤੀ ਜਿੰਨਾ ਚਿਰ ਮੇਰੇ ਮੁਖ ਤੇ ਦਾੜ੍ਹਾ ਨਾ ਆਇਆ ਤੇ ਸਿਰ ਤੇ ਕੇਸ ਨਾ ਆਏ।